ਲੁਧਿਆਣਾ ਦੇ ਦੁਗਰੀ ਰੋਡ ਤੇ ਝੰਡੇ ਦੀ ਰਸਮ ਦੇ ਨਾਲ ਗੁੱਗਾ ਮਾੜੀ ਮੇਲੇ ਦੀ ਸ਼ੁਰੂਆਤ ਕੀਤੀ ਗਈ। ਗੁੱਗਾ ਮਾੜੀ ਮੇਲੇ ਦੇ ਸੰਬੰਧ ਦੇ ਵਿੱਚ ਧੂਮਧਾਮ ਨਾਲ ਸ਼ੋਭਾ ਯਾਤਰਾ ਵੀ ਕੱਢੀ ਗਈ। ਪ੍ਰਬੰਧਕਾਂ ਨੇ ਕਿਹਾ ਕਿ ਹਰ ਸਾਲ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਹੈ ਤੇ ਵੱਡੀ ਗਿਣਤੀ ਵਿੱਚ ਸੰਗਤ ਇਸ ਮੌਕੇ ਤੇ ਹਾਜ਼ਰੀ ਭਰਦੇ ਨੇ ਅਤੇ ਕਈ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਇਸ ਮੌਕੇ ਤੇ ਸ਼ਮੂਲੀਅਤ ਕੀਤੀ ਗਈ।
ਸਿੱਧ ਭਗਤ ਬਾਬਾ ਕਾਲੂ ਨਾਥ ਜੀ ਦੇ ਵਸੋਏ ਭਗਤ ਸੁਰਿੰਦਰ ਕਲਿਆਣ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਇਹਨਾਂ ਦੇ ਸਥਾਨ ਤੋਂ ਸ਼ੁਰੂ ਹੋ ਕੇ ਦੁਗਰੀ ਰੋਡ ਮਾੜੀ ਦੇ ਸਥਾਨਾਂ ਤੇ ਜਾਏਗੀ। ਅੱਜ ਦੇ ਇਸ ਮੁਬਾਰਕ ਮੌਕੇ ਦੀ ਬਾਬਾ ਜੀ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਮੌਕੇ ਤੇ ਸਾਡੇ ਵੱਡੇ ਭਰਾ ਸਤਿਕਾਰਯੋਗ ਗੁਰੂ ਕਪੂਰ ਸਾਹਿਬ ਵੀ ਹਾਜ਼ਰ ਨੇ, ਇਹਨਾਂ ਦਾ ਵੀ ਧੰਨਵਾਦ ਹੈ ਕਿ ਮੇਰੇ ਹਲਕੇ ਵਿੱਚ ਆ ਕੇ ਇਹਨਾਂ ਨੇ ਸੰਗਤ ਨੂੰ ਦਰਸ਼ਨ ਦਿੱਤੇ ਨੇ। ਤੇ ਮੈਂ ਬਾਬਾ ਗੋਰਖਨਾਥ ਜੀ ਦੇ ਚਰਨਾਂ 'ਚ ਵੀ ਅਰਦਾਸ ਕਰਦਾ, ਬਾਬਾ ਸੁਰਿੰਦਰ ਕਲਿਆਣ ਜੀ ਤੇ ਵਿਸ਼ੇਸ਼ ਕਿਰਪਾ ਰੱਖਣ, ਇਹ ਅੱਗੇ ਦੀ ਤਰ੍ਹਾਂ ਲੋਕਾਂ ਦਾ ਭਲਾ ਕਰਦੇ ਰਹਿਣ ਤੇ ਸੰਗਤਾਂ ਨੂੰ ਗੁਰੂ ਨਾਲ ਜੋੜਨ।
ਤੋਂ ਸ਼ੁਰੂ ਹੋ ਕੇ ਗਿੱਲ ਚੌਂਕ, ਗਿੱਲ ਚੌਂਕ ਨੂੰ ਹੁੰਦੀ ਹੋਈ ਆਤਮ ਪਾਰਕ, ਆਤਮ ਪਾਰਕ ਤੋਂ ਦੁਗਰੀ ਰੋਡ ਨਿੱਜੀ ਮੰਦਰ ਗੁੱਗਾ ਮਾੜੀ ਵਿਖੇ ਸਮਾਪਤ ਕੀਤੀ ਗਈ ਆ। ਸ਼ੋਭਾ ਯਾਤਰਾ ਦੀ ਜਿਹੜੀ ਸ਼ੁਰੂਆਤ ਆ, ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਮਾਨਯੋਗ ਸ੍ਰੀ ਰਜਿੰਦਰ ਕਪੂਰ ਗੁਰੂ ਜੀ ਨੇ ਝੰਡੀ ਦੇ ਕੇ ਰਵਾਨਾ ਕੀਤੀ ਹੈ। ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਹਰਿਆਣਾ, ਹਿਮਾਚਲ, ਚੰਡੀਗੜ੍ਹ, ਅਨੇਕਾਂ ਪ੍ਰਾਂਤਾਂ ਤੋਂ ਸੇਵਾਦਾਰ ਆਉਂਦੇ ਨੇ। ਸਿੱਧ ਬਾਬਾ ਕਾਲੂ ਭਗਤ ਮਹਾਰਾਜ ਜੀ ਦੀ ਜਿਹੜੀ ਫੌਜ ਆ, ਉਹ ਪੂਰੇ ਦੇਸ਼ ਵਿੱਚ ਬੈਠੀ ਆ। ਉਹਨਾਂ ਨੂੰ ਮੰਨਣ ਵਾਲੇ ਲੋਕ ਤੇ ਜਿਹੜੇ ਉਹਨਾਂ ਨੂੰ ਮੰਨਦੇ ਲੋਕ, ਉਹ ਢੋਲ ਢਮੱਕੇ ਨਾਲ, ਬੈਂਡ ਬਾਜੇ ਨਾਲ ਇੱਥੇ ਪਹੁੰਚਦੇ ਨੇ ਆ ਕੇ। ਲੁਧਿਆਣੇ ਸ਼ਹਿਰ 'ਚ ਜਿੱਥੇ ਗੱਲ ਕੀਤੀ ਜਾਵੇ, ਸਿੱਧ ਬਾਬਾ ਕਾਲੂ ਗੁਰੂ ਮਹਾਰਾਜ ਜੀ ਦਾ ਜਿਹੜਾ ਡੇਰਾ ਬਣਿਆ ਗੁੱਗਾ ਮਾੜੀ ਦਾ, ਭਾਦੋ ਦੀ ਜਿਹੜੀ ਨੌਮੀ, ਆਖਰੀ ਨੌਮੀ ਆ, ਇਹ ਚਾਨਣ ਨੌਮੀ ਆ। ਇਸ ਚਾਨਣ ਨੌਮੀ ਤੇ ਵੀ ਮੇਲਾ ਲੱਗੂਗਾ ਅਤੇ ਨਾਲ ਹੀ 3 ਦਿਨ ਦਾ ਭੰਡਾਰਾ ਹੋਊਗਾ। Punjab ਦੇ ਲੋਕ ਗਾਇਕ ਸ੍ਰੀ ਸੁਰਿੰਦਰ ਸਿੰਦਾ ਜੀ, ਪਾਲੀ ਦੀਤਵਾਲੀਆ ਜੀ, ਬਲਵਿੰਦਰ ਰਸੀਲਾ ਜੀ ਆਦਿ ਅਨੇਕਾਂ ਕਲਾਕਾਰਾਂ ਨੇ ਹਿੱਸਾ ਲੈਣਾ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.